ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਥਾਂਦੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਵੀ ਇਹਨੂੰ ਸ਼੍ਰੀ ਮੁਕਤਸਰ ਸਾਹਿਬ ਪੈਂਦੀ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਸਾਫ ਸੁਥਰਾ ਵਪਾਰ ਲਾਈਨ ਦਾ ਕੰਮ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਟੌਪ ਕਲਾਸ ਮੋਹਰਾ ਨਸਲ ਦੀ ਮੱਝ ਆ, ਜਿਹੜੀ ਕਿ ਗੱਭਣ ਆ। ਇਹ ਵਿਕਾਊ ਆ। ਚੰਗਾ ਕੱਦ ਕਾਠ ਆ, ਬਣਤਰ ਬਾਡੀ ਬਹੁਤ ਚੰਗੀ ਆ। ਸਾਰੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਨਾਂ ਦੱਸਿਓ ਜੀ।
ਨਾਮ ਬੋਹੜ ਸਿੰਘ ਜੀ, ਪਿੰਡ ਥਾਂਦੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਠੀਕ ਹੈ। ਤੇ ਬਾਈ, ਅੱਜ ਆਪਣੇ ਕੋਲੇ ਇੱਕ ਆਪਣਾ ਗੱਭਣ ਮੱਝ ਸੇਲ ਆ।
ਹਾਂਜੀ, ਇਹ ਤੀਜਾ ਸੂਆ ਮੱਝ ਸੂਗੀ।
ਤੀਜਾ ਸੂਆ ਸੂਣਾ ਹੈ।
ਹਾਂਜੀ।
ਕਿੰਨੇ ਕੁ ਦਿਨ ਲੈ ਜੂ ਬਾਈ?
ਅਜੇ ਲੈ ਜੂ 4-5 ਦਿਨ ਜੀ।
4-5 ਦਿਨ। ਤੇ ਮਗਰਲੇ ਸੂਏ ਬਾਈ ਕਿੰਨਾ ਕੁ ਦੁੱਧ ਕੱਢਿਆ ਇਹਨੇ?
ਇਹਨੇ 16-17 ਕਿਲੋ ਦੁੱਧ ਦਿੱਤਾ ਦੂਜੇ ਸੂਏ।
ਠੀਕ ਹੈ, ਤੀਜੇ ਸੂਏ ਸੂਣਾ ਹੈ।
ਤੀਜੇ ਸੂਏ।
ਤੇ ਐਤਕੀ ਬਾਈ ਕੀ ਉਮੀਦ ਕਰਦੇ ਆ?
ਇਹ ਤੋਂ ਵੱਧ ਹੀ ਦੇਊਗੀ, ਘੱਟ ਕਰ ਦਿੰਦੀ ਨਹੀਂ ਮੱਝ।
ਯਾਨੀ 16-17 ਦੇ ਲਗਭਗ ਦੇਊਗੀ।
ਆਰਾਮ ਨਾਲ।
ਠੀਕ ਹੈ ਜੀ। ਲਓ ਵੀ ਮਿੱਤਰੋ, ਥਣ ਹਵਾਨਾ ਕਰਮ ਵਾਲੀ ਦਾ ਲੇਵਾ ਤੁਸੀਂ ਦੇਖ ਸਕਦੇ ਆ, ਮਗਰਲੇ ਪਾਸੇ ਬਾਹਰ ਨੂੰ ਨਿਕਲਿਆ ਹੋਇਆ। ਹਜੇ ਦਿਨ ਸੂਣ ਚ ਲੈਂਦੀ ਆ। ਥਣ ਬਹੁਤ ਹੀ ਚੰਗਾ ਲੱਗਿਆ ਮੁੱਠੀ ਦੀ ਚੁਆਈ ਵਾਲਾ, ਦੇਖ ਸਕਦੇ ਹੋ ਤੁਸੀਂ। ਅਗਲੇ ਤੋਂ ਅਗਲੇ ਥਣ ਦੀ ਵਿੱਥ ਚੰਗੀ ਆ ਤੇ ਅਗਲੇ ਤੋਂ ਪਿਛਲੇ ਥਣ ਦੀ ਵਿੱਥ ਚੰਗੀ ਆ ਤੇ ਪਸਮਾ ਕੇ ਦੋਸਤੋ ਬਹੁਤ ਹੀ ਚੰਗਾ ਥਣ ਨੇ ਪਸਮਾ ਕਰਨਾ। ਲੇਵਾ ਬਹੁਤ ਸਾਫ ਸੁਥਰਾ ਪੱਧਰਾ, ਦੇਖ ਸਕਦੇ ਹੋ ਤੁਸੀਂ। ਤੋਰ ਕੇ ਵਿਖਾਵਾਂਗੇ ਤੁਹਾਨੂੰ ਦੋਸਤੋ, ਤੁਰਦੀ ਤੋਂ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਆ ਸਾਰੀ ਆ ਜਾਣੀ ਆ। ਦੇਖ ਸਕਦੇ ਹੋ ਤੁਸੀਂ, ਬਹੁਤ ਚੰਗਾ ਤੇ ਪੱਧਰਾ ਹਵਾਨਾ ਹੈ। ਥਣ ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ, ਦੇਖ ਸਕਦੇ ਹੋ ਤੁਸੀਂ। ਅਗਲੇ ਤੋਂ ਅਗਲੇ ਥਣ ਦੀ ਵਿੱਥ ਚੰਗੀ ਆ ਤੇ ਅਗਲੇ ਤੋਂ ਪਿਛਲੇ ਥਣ ਦੀ ਵਿੱਥ ਚੰਗੀ ਆ। ਕੱਦ ਕਾਠ ਬਹੁਤ ਆ, ਬਾਡੀ ਬਣਤਰ ਬਹੁਤ ਚੰਗਾ, ਦੇਖ ਸਕਦੇ ਹੋ ਦੋਸਤੋ। ਪਿੱਠ ਪੁੜਾ ਬਾਕੀ ਤੋਰ ਕੇ ਦਿਖਾ ਦਿਆਂਗੇ। ਛੋਟਾ ਛੋਟਾ ਸਿੰਗ ਆ ਤੇ ਪਿਓਰ ਮੋਹਰਾ ਕੈਟਾਗਰੀ 'ਚ ਦੋਸਤੋ ਪੈਂਦੀ ਹੈ ਇਹ। ਬਾਈ ਜੀ, ਖੋਲ ਕੇ ਤੋਰ ਦੋ। ਲਓ ਬਈ ਸੱਜਣੋ, ਬਹੁਤ ਹੀ ਲੰਮੀ ਮੈਂਹ ਆ ਤੇ ਵੱਡੇ ਕੱਦ ਕਾਠ ਦੀ ਆ। ਲਓ, ਅਜੇ ਕਈ ਦਿਨ ਸੂਣ ਚ ਲੈ ਜਾਣੇ ਆ ਨੇ। ਪਿੱਠ ਪੁੜਾ ਬਹੁਤ ਚੰਗਾ ਦੋਸਤੋ, ਦੁੱਧ ਪੀਣ ਵਾਲਿਆਂ ਵਾਸਤੇ ਬਹੁਤ ਚੰਗੀ ਮੈਂਹ ਆ। ਤੀਜਾ ਸੂਆ ਇਹਨੇ ਸੂਣਾ ਹੈ ਤੇ ਮਗਰਲੇ ਸੂਏ 16-17 ਲੀਟਰ ਦੁੱਧ ਦਾ ਇਹਨੇ ਰਿਕਾਰਡ ਕਰਮ ਵਾਲੀ ਨੇ ਪ੍ਰਾਪਤ ਕੀਤਾ। ਚੰਗਾ ਪੱਧਰਾ ਹਵਾਨਾ।
ਬਹੁਤ ਮਰਿਆਦਾ ਨਾਲ ਤੁਰਦੀ ਆ, ਤੁਸੀਂ ਦੇਖ ਸਕਦੇ ਹੋ। ਵੇਲ ਬਹੁਤ ਆ ਦੋਸਤੋ ਇਹਦੀ, ਕੱਦ ਵੀ ਚੰਗਾ, ਵਜਨ ਵਾਲੀ ਮੱਝ ਆ ਦੋਸਤੋ ਤੇ ਚੰਗੇ ਦੁੱਧ ਰਿਕਾਰਡ ਵਾਲੀ ਆ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਮੁੱਲ 160 ਕਰਦੇ ਜੀ।
1,60,000, ਮਾਣ ਤਾਨ ਹੋ ਜੂ ਬਾਈ?
ਹਾਂਜੀ ਹਾਂਜੀ।
ਲਓ ਵੀ ਸੱਜਣੋ, 1,60,000 ਕਰਮਾਂ ਵਾਲੀ ਦਾ ਮੁੱਲ ਆ, ਬਣਦਾ ਮਾਣ ਤਾਨ ਇਹਦੇ ਵਿੱਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਨੂੰ ਇਹ ਝੋਟੀ ਪਸੰਦ ਆ ਦੋਸਤੋ, ਤੀਜਾ ਸੂਆ, ਬਹੁਤ ਹੀ ਚੰਗਾ ਦੁੱਧ ਰਿਕਾਰਡ ਮਗਰਲੇ ਸੂਏ ਦਾ, ਸਾਫ ਸੁਥਰੇ ਹਵਾਨੇ 'ਚ ਆ। ਤੇ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾ ਦਿਆਂਗੇ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।